ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਪਹੁੰਚੇ ਆ ਕਿਸਾਨ ਮੇਲਾ ਜਿਹੜਾ ਕਿ ਲੁਧਿਆਣੇ ਵਿਖੇ ਐਗਰੀਕਲਚਰ ਯੂਨੀਵਰਸਿਟੀ ਪੀਏਯੂ ਵਿੱਚ ਹੋਇਆ ਵਾ, ਤੇ ਉੱਥੇ ਬਹੁਤ ਸਾਰੇ ਇੰਪਲੀਮੈਂਟ ਲੱਗੇ ਹੋਏ। ਹਿਸਾਬ ਨਾਲ ਦੇਖ ਲਓ, ਇਹ ਆਪਣੇ Swraj ਵੀ ਲੱਗਿਆ ਹੋਇਆ, ਸੋਨਾਲੀਕਾ, ਹੋਰ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਟਰੈਕਟਰਾਂ ਦੀਆਂ ਹੈਗੀਆਂ ਉਹ ਵੀ ਲੱਗੇ ਹੋਏ ਆ। ਅੱਜ ਆਪਾਂ ਤੁਹਾਨੂੰ Swraj ਦਿਖਾਉਣੇ ਆ ਕਿਹੜਾ ਇੰਪਲੀਮੈਂਟ ਆ।
ਦੋਸਤੋ, ਤੁਸੀਂ ਦੇਖ ਰਹੇ ਹੋ ਵੀ ਇੱਥੇ ਜ਼ਿਆਦਾ ਇਕੱਠ ਜਿਹੜਾ ਹੈਗਾ ਉਹ ਜ਼ਿਆਦਾ Swraj tractor ਵਾਲਿਆਂ ਦੇ ਆ, ਤੇ ਇੱਥੇ ਜਿੰਨੇ ਵੀ ਮਾਡਲ ਆ ਇਹਨਾਂ ਨੂੰ ਆਪਣੇ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੇ ਆ ਤੇ ਇਹ ਚੱਲੇ ਵੀ ਬਹੁਤ ਆ। ਤੂੜੀ ਤੇ ਲਾ ਲਓ, ਹਰ ਕੰਮ ਦੇ ਲਈ ਹਰੇਕ ਬੰਦੇ ਨੇ Swraj ਖਰੀਦਿਆ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਹਦੇ ਕਿਹਦੇ ਕੋਲ Swraj Tractor ਆ ਤੇ Swraj ਦਾ ਨਵਾਂ ਮਾਡਲ ਜਿਹੜਾ ਆਇਆ ਤੁਹਾਨੂੰ ਕਿਵੇਂ ਲੱਗਿਆ।
ਹਾਂਜੀ,
ਇੱਕ ਇਹਦਾ ਜਿਹੜਾ ਡੀਜ਼ਲ ਟੈਂਕ ਆ, ਪਹਿਲਾਂ ਸੱਠ ਲੀਟਰ ਦਾ ਹੀ, ਹੁਣ ਸੱਤਰ ਦਾ ਕਰਤਾ, ਠੀਕ ਆ।
ਹਾਂਜੀ, ਸੱਤਰ ਦਾ ਕਰਤਾ।
ਉਸ ਤੋਂ ਬਾਅਦ ਇਹਦਾ ਜਿਹੜਾ ਹੈਗਾ ਪਲੇਟਫਾਰਮ ਵਾਲਾ ਆ ਗਿਆ, ਜਿਹੜਾ ਮਤਲਬ ਗਾਹਕ ਨੂੰ ਉਡੀਕਦਾ ਸੀ ਵੀ ਸਾਨੂੰ ਪਲੇਟਫਾਰਮ ਵਾਲਾ Tractor ਦੇ ਦਿਓ, ਠੀਕ ਆ।
ਅੱਛਾ, ਅੱਛਾ, ਪਲੇਟਫਾਰਮ ਮਤਲਬ ਥੱਲੇ ਸਪੇਸ ਹੈਗੀ ਆ, ਆ ਗੇਅਰ ਸਾਈਡ ਤੇ ਕਰਤੇ ਇਹਦੇ, ਕੰਫਰਟੇਬਲ ਕਰਤਾ।
ਹਾਂ ਹਾਂਜੀ ਹਾਂਜੀ ਮਤਲਬ ਹਾਂ ਕੰਫਰਟੇਬਲ ਆ, ਠੀਕ ਆ। ਮਤਲਬ ਬੰਦੇ ਨੂੰ ਚਲਾਉਣ 'ਚ ਆਰਾਮਦਾਇਕ ਆ। ਸੀਟ ਵੀ ਵੱਡੀ ਕਰਤੀ, ਡਿਜੀਟਲ ਮੀਟਰ ਆ, ਸਮਾਰਟ ਕਨੈਕਟ ਆ।
ਤੇ ਹਾਂਜੀ,
ਤੁਸੀਂ ਫੋਨ ਦੇ ਉੱਪਰ ਵੀ ਦੇਖ ਸਕਦੇ ਹੋ ਵੀ ਸਾਡਾ ਮਤਲਬ
ਅੱਛਾ, ਜਿਵੇਂ ਕਹਦੇ ਕਿ ਲੋਕੇਸ਼ਨ ਵਗੈਰਾ ਟਰੈਕ ਕਰ ਸਕਦੇ ਆ।
ਲੋਕੇਸ਼ਨ ਟਰੈਕ ਕਰ ਸਕਦੇ ਆ ਸਾਡਾ Tractor ਕਿੱਥੇ ਆ।
ਤੇ ਹੋਰ ਇਹਦੇ ਚ ਫੀਚਰਸ?
ਹੋਰ ਇਹਦੇ ਵਿੱਚ ਟੋਗਲ ਸਵਿਚ ਦੇਤਾ, ਵਾਰ-ਵਾਰ ਲਿਫਟ ਨੂੰ ਛੇੜਨ ਦੀ ਲੋੜ ਨਹੀਂ, ਠੀਕ ਆ।
ਅੱਛਾ,
ਜਿੱਥੇ ਤੁਸੀਂ ਸੈੱਟ ਕਰਤਾ ਟੋਗਲ ਸਵਿਚ, ਤੁਸੀਂ ਲਿਫਟ ਚੱਕ ਲਓ, ਉੱਤੇ ਹੀ ਰੱਖ ਲਓ, ਠੀਕ ਆ।
ਠੀਕ ਹੈ।
ਪੀਟੀਓ ਫੰਕਸ਼ਨਾਂ 'ਚ ਮਤਲਬ ਜਿਹੜੇ ਪੰਜ ਸੌ ਚਾਲੀ ਆਉਂਦੇ ਸੀਗੇ, ਉਹਦੇ ਵਿੱਚ ਹੁਣ ਪੰਜ ਸੌ ਚਾਲੀ ਈ ਐਡ ਕਰਤਾ, ਇਕੋਨਮੀ ਪੀਟੀਓ ਆ ਗਈ।
ਅੱਛਾ ਜੀ,
ਪਹਿਲਾਂ ਛੇ ਸਪੀਡਾਂ ਸੀਗੀਆਂ, ਹੁਣ ਬਾਰਾਂ ਸਪੀਡਾਂ ਆ।
ਅੱਛਾ, ਹਾਂ, ਬਾਰਾਂ ਸਪੀਡਾਂ ਹੋ ਗਈਆਂ।
ਦੋ ਪੰਜ ਸੌ ਚਾਲੀ ਦੀਆਂ, ਚਾਰ ਸਪੀਡਾਂ ਪਹਿਲਾਂ ਸੀਗੀਆਂ ਇਹਦੀਆਂ ਗੇਅਰਾਂ 'ਚ, ਹੁਣ ਅੱਠ ਕਰਤੀਆਂ, ਹਰੇਕ ਗੇਅਰ 'ਚ ਦੋ ਕਰਤੀਆਂ, ਦੋ ਰਿਵਰਸ ਦੀਆਂ।
ਅੱਛਾ, ਅੱਠ ਕਰਤੇ। ਅੱਛਾ ਜੀ, ਠੀਕ ਹੈ,
ਜਿਹੜੀ ਲਿਫਟ ਕਪੈਸਿਟੀ ਆ ਪਹਿਲਾਂ ਦੋ ਹਜ਼ਾਰ ਸੀਗੀ, ਹੁਣ ਪੱਚੀ ਸੌ ਕਰ, ਠੀਕ ਹੈ ਜੀ।
ਪੱਚੀ ਸੌ ਹੋ ਗਈ। ਠੀਕ ਹੈ ਜੀ। ਤੇ ਫਿਰ ਮੂਹਰਲੀ ਬਾਡੀ 'ਚ ਚੇਂਜ ਕੀਤਾ ਹਨਾ?
ਇਹ ਸਾਰਾ ਮਤਲਬ ਓਵਰਆਲ ਸਾਰਾ ਚੇਂਜ ਹੈ, ਕਲਰ ਚੇਂਜ,
ਚੇਂਜ ਹੀ ਹੈ ਸਾਰਾ, ਚੇਂਜ ਹੀ ਹੈ। ਲਾਈਟਾਂ, ਸੈਂਟਰ ਇੰਡੀਕੇਟਰ ਵਗੈਰਾ ਨਹੀਂ ਦਿੱਤੇ।
ਸਾਰਾ ਚੇਂਜ ਆ।
ਹਾਂਜੀ, ਹੂੰ,
ਜਿਹੜਾ ਹੁਣ ਇਹਦਾ ਪਾਵਰ ਸਟੀਅਰਿੰਗ ਆ, ਇਹ ਡਬਲ ਐਕਟਿੰਗ ਆਉਂਦਾ, ਚਾਹੇ ਟੂ ਵੀਲ ਆ ਚਾਹੇ ਫੋਰ ਵੀਲ ਆ। ਪਹਿਲਾਂ ਸਿੰਗਲ ਐਕਟਿੰਗ ਸੀਗਾ, ਸਿੰਗਲ ਪੰਪ ਵਾਲਾ।
ਠੀਕ ਹੈ, ਹਾਂਜੀ, ਅੱਛਾ, ਠੀਕ ਹੈ ਵੀਰੇ, thank you ਵੀਰੇ। ਇਹ Swraj Pro-Tek ਦੇ ਵਿੱਚ ਕਾਫੀ ਚੇਂਜਸ ਆਏ ਆ, ਤੁਹਾਡੇ ਨਾਲ ਸ਼ੇਅਰ ਵੀ ਹੋਇਆ ਵਾ ਕਿ ਇਹਦੇ 'ਚ ਬਾਡੀ ਚੇਂਜਸ ਆ ਤੇ ਬਾਕੀ ਲੋਕੇਸ਼ਨ ਵਗੈਰਾ ਦੱਸਦਾ, ਤੇ Pro-Tech ਦੇ ਵਿੱਚ ਮੀਟਰ ਚੇਂਜਸ ਆ, ਹੋਰ ਕਾਫੀ ਚੇਂਜਸ ਆ ਕਿ ਇਹਦੇ ਸਪੇਸ ਦਿੱਤੀ ਹੋਈ ਆ ਮੂਹਰੇ ਗੇਅਰ ਦਾ ਬਾਕਸ ਦੇ ਵਿੱਚ, ਇੰਜਨ ਦੇ ਵਿੱਚ ਪਹਿਲਾਂ ਲੋ ਅੱਗੇ ਪਿੱਛੇ ਉਹ ਵੀ ਸਾਰੇ ਸੀਗੇ, ਉਹ ਚੇਂਜਸ ਕੀਤੇ ਹੋਏ ਆ। ਤੇ ਜੇ ਕਿਸੇ ਨੇ ਪਰਚੇਜ ਕਰਨਾ Swraj ਏਜੰਸੀ 'ਚ ਜਾ ਕੇ ਹੁਣ ਨਵਾਂ ਪਰਚੇਜ ਕਰ ਲਿਓ, ਕਿਉਂਕਿ ਡਿਫਰੈਂਟ ਇਹਨਾਂ ਨੇ ਚੇਂਜ ਕੀਤੇ ਆ, ਕਿਉਂਕਿ ਬਾਹਰਲੀਆਂ ਟੈਕਨੋਲੋਜੀ ਨੂੰ ਲੈ ਕੇ, ਜਿਵੇਂ ਕਿ ਯੂਰਪ ਦੇ ਵਿੱਚ ਬਹੁਤ ਸਾਰੀਆਂ ਟੈਕਨੋਲੋਜੀ ਹੁੰਦੀ ਆ ਵੀ ਉਹ ਡਿਫਰੈਂਟ ਕੀਤਾ ਗਿਆ ਇਹਨਾਂ ਨੇ। Thank you, ਮੈਂ ਤੁਹਾਡਾ ਜੱਗੀ ਖਾਈ ਵਾਲਾ, ਸਤਿ ਸ਼੍ਰੀ ਅਕਾਲ।